ਭਾਈ ਸਾਹਿਬ, ਤੁਸੀਂ ਵੀ ਜ਼ਿਕਰ ਕੀਤਾ ਹੈ ਵੀ ਯੁੱਗ ਜਿਹੜਾ ਬਦਲਦਾ ਜਾ ਰਿਹਾ, ਬੱਚਿਆਂ ਨੂੰ ਗੁੜ੍ਹਤੀ ਜਿੱਦਾਂ ਦੀ ਦਿੱਤੀ ਜਾ ਰਹੀ ਸੀ ਉਹ ਹੁਣ ਨਹੀਂ ਦਿੱਤੀ ਜਾ ਰਹੀ।
ਹੂੰ
ਛੋਟੇ ਛੋਟੇ ਬੱਚਿਆਂ ਨੂੰ ਦੇਖਦੇ ਹਾਂ ਕਿ ਉਹਨਾਂ ਨੂੰ ਮਾਪੇ ਮੋਬਾਈਲ ਫੜਾ ਦਿੰਦੇ ਆ, ਉਹਦੇ ਵਿੱਚ ਉਹ ਕਾਰਟੂਨ ਦੇਖਦੇ ਰਹਿੰਦੇ ਆ ਅਤੇ ਬੱਚੇ ਆਪਣਾ ਕਾਰਟੂਨ ਦੇਖਦੇ ਰਹਿੰਦੇ ਅਤੇ ਮਾਪੇ ਆਪਣੇ ਕੰਮਾਂ ਕਾਰਾਂ 'ਚ ਹੋ ਜਾਂਦੇ ਆ। ਪਰ ਇੱਕ ਉਹੀ ਸਮਾਂ ਹੁੰਦਾ ਸੀ ਜਦੋਂ ਬੱਚੇ ਪੁਰਾਣੇ ਸਮਿਆਂ 'ਚ ਦਾਦੀਆਂ ਨਾਨੀਆਂ ਕੋਲ ਬੈਠਿਆ ਕਰਦੇ ਸੀਗੇ, ਇਤਿਹਾਸ ਦੀ ਸਾਂਝ ਪਾਇਆ ਕਰਦੇ ਸੀਗੇ, ਪਰ ਅੱਜ ਕੱਲ੍ਹ ਫੋਨਾਂ ਨੇ ਉਹਨਾਂ ਦੀ ਜਗ੍ਹਾ ਲੈ ਲਈ ਹੈ। ਚਲੋ ਠੀਕ ਹੈ ਜੇ ਫੋਨਾਂ ਨੂੰ ਵੀ ਦੇਖਣਾ, ਪਰ ਉਹਦੇ ਵਿੱਚ ਕੀ ਦਿਖਾਇਆ ਜਾ ਰਿਹਾ ਇਹ ਜ਼ਿਆਦਾ ਜ਼ਰੂਰੀ ਹੈ।
ਇਹੀ ਇਹ ਵਾਰ-ਵਾਰ ਫਿਰ ਉਹ ਗੱਲ ਤੇ ਨਿਜ਼ਾਮ ਤੇ ਆ ਗਈ, ਚਾਹੇ ਉਹ ਸਕੂਲ ਦਾ ਹੈ, ਚਾਹੇ ਗੁਰਦੁਆਰੇ ਦਾ ਹੈ ਤੇ ਚਾਹੇ ਉਹ ਘਰ ਦਾ ਹੈ।
ਹੂੰ। ਬਿਲਕੁਲ। ਹੂੰ।
ਘਰ ਦੇ ਨਿਜ਼ਾਮ ਸਾਨੂੰ ਬਦਲਨੇ ਹੋਣਗੇ ਵੀ ਜਿਹੜਾ ਪ੍ਰਬੰਧਕੀ ਘਰ ਦਾ ਸਾਡਾ ਸਿਸਟਮ ਆ, ਉਹ ਅਸੀਂ ਬੱਚਿਆਂ ਨੂੰ ਖਾਣ ਪਾਨ 'ਚ ਕੀ ਦੇ ਰਹੇ ਹਾਂ, ਬਾਬਾ ਹੋਰ ਖਾਣਾ ਖੁਸ਼ੀ ਖੁਆਰ।
ਹੂੰ। ਹੂੰ।
ਅਸੀਂ ਬੱਚਿਆਂ ਦੇ ਪਹਿਰਾਵੇ ਵਿੱਚ ਬੱਚਿਆਂ ਨੂੰ ਕੀ ਦੇ ਰਹੇ ਹਾਂ, ਅਸੀਂ ਬੱਚਿਆਂ ਨੂੰ ਬੋਲ ਬਾਣੀ 'ਚ ਕੀ ਦੇ ਰਹੇ ਹਾਂ, ਅਸੀਂ ਬੱਚਿਆਂ ਨੂੰ ਚਾਲ ਚੱਲਣ ਦੇ ਵਿੱਚ ਕੀ ਸਿਖਾ ਰਹੇ ਹਾਂ।
ਹੂੰ।
ਜਿਹੋ ਜਿਹਾ ਮਾਂ-ਬਾਪ ਕਰਨਗੇ ਉਹੋ ਜਿਹੇ ਬਹੁਤਾਤ ਬੱਚੇ ਵੀ ਕਰਦੇ ਆ। ਪਰ ਕਿਧਰੇ ਕਿਧਰੇ ਇਸ ਤਰ੍ਹਾਂ ਵੀ ਹੁੰਦਾ ਆ ਕਿ ਜਥੇਦਾਰ ਦੇ ਘਰ ਸ਼ਰਾਬੀ ਪੈਦਾ ਹੋ ਜਾਂਦਾ ਤੇ ਸ਼ਰਾਬੀ ਦੇ ਘਰ ਜਥੇਦਾਰ ਵੀ ਪੈਦਾ ਹੋ ਜਾਂਦਾ।
ਹੂੰ। ਬਿਲਕੁਲ।
ਕਿਤੇ ਕੁਦਰਤ ਇੰਜ ਵੀ ਕਰ ਜਾਂਦੀ ਹੈ, ਪਰ ਉੱਥੇ ਸੰਗਤ ਦਾ ਅਸਰ ਜਿਹੜਾ ਹੈ ਉਹ ਬਹੁਤ ਹੁੰਦਾ, ਚਾਹੇ ਘਰ ਚੋਂ ਹੈ ਤੇ ਚਾਹੇ ਬਾਹਰ ਚੋਂ।
ਹੂੰ। ਹੂੰ। ਹੂੰ।
ਇਸ ਲਈ ਇੱਥੇ ਘਰ ਵਾਲਿਆਂ ਨੂੰ ਸੋਚਣਾ ਬਣਦਾ ਹੈ ਕਿ ਜੰਮਦੇ ਨਿਆਣੇ ਨੂੰ ਤੁਸੀਂ ਮੋਬਾਇਲ ਨਹੀਂ ਫੜਾਉਣਾ, ਉਹਨੂੰ ਪੜ੍ਹਨ ਵੱਲ ਲਾਓ, ਉਹਨੂੰ ਗੁਰਦੁਆਰੇ ਲਿਜਾਓ, ਉਹਨੂੰ ਗੁਰਬਾਣੀ ਸੁਣਾਓ, ਉਹਨੂੰ ਚੰਗੇ ਸੰਸਕਾਰ ਜਿਹੜੇ ਉਹ ਨਾਨੀ ਤੋਂ ਮਿਲਣਗੇ, ਦਾਦੀ ਤੋਂ ਮਿਲਣਗੇ, ਦਾਦੇ ਤੋਂ ਮਿਲਣਗੇ, ਨਾਨੇ ਤੋਂ ਮਿਲਣਗੇ।
ਹੂੰ। ਹੂੰ।
ਗੁਰੂ ਅਰਜਨ ਦੇਵ ਮਹਾਰਾਜ ਆਪਣੇ ਨਾਨਾ ਗੁਰਦੇਵ ਤੋਂ ਬਹੁਤ ਸਾਰੀਆਂ ਬਖਸ਼ਿਸ਼ਾਂ ਪ੍ਰਾਪਤ ਕਰਦੇ ਆ ਤੇ ਇਸੇ ਤਰ੍ਹਾਂ ਅੱਗੇ ਜਾ ਕੇ ਉਹ ਦਾਦੇ ਤੋਂ ਵੀ ਕਰਦੇ ਆ।
ਹੂੰ।
ਇਸ ਲਈ ਸਾਨੂੰ ਇਹ ਚੀਜ਼ਾਂ ਘਰ ਦੇ ਵਿੱਚ ਮਰਜ਼ਾਦਾ ਦੇ ਰੂਪ ਵਿੱਚ ਬਹਾਲ ਕਰਨੀਆਂ ਹੋਣਗੀਆਂ। ਤੇ ਜੰਮਦੇ ਨਿਆਣਿਆਂ ਨੂੰ ਜੇ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਮੋਬਾਇਲ ਨਾਲ ਜੋੜ ਰਹੇ ਹੋ, ਫਿਰ ਉਹਦਾ ਧਿਆਨ ਨਹੀਂ ਰੱਖ ਰਹੇ ਹੋ ਕੀ ਵੇਖ ਰਹੇ ਤੇ ਕੀ ਸੁਣ ਰਹੇ।
ਹੂੰ।
ਅਸੀਂ ਆਪਣੇ ਕੰਮ 'ਚ ਮਸ਼ਰੂਫ ਹਾਂ, ਉਹ ਆਪਣੇ ਲੱਗੇ ਹੋਏ ਨੇ, ਤੇ ਫਿਰ ਉਹਨਾਂ ਦਾ ਭਵਿੱਖ ਜਿਹੜਾ ਆ ਉਹਨੂੰ ਕੋਈ ਵੀ ਗਰਕਣ ਤੋਂ ਨਹੀਂ ਬਚਾ ਸਕਦਾ।
ਹੂੰ। ਹੂੰ। ਅ, ਭਾਈ ਸਾਹਿਬ, ਜੇਕਰ ਜ਼ਿਕਰ ਕਰੀਏ ਆਪਾਂ ਵਿਦੇਸ਼ਾਂ ਦੇ ਵਿੱਚ ਵੀ ਨੌਜਵਾਨ ਵੱਡੀ ਗਿਣਤੀ 'ਚ ਕੂਚ ਕਰ ਰਿਹਾ ਹੈ, ਪਰ ਜਿਹੜਾ sikh ਇਤਿਹਾਸ ਆ ਉਹ ਪੰਜਾਬ ਦੇ ਵਿੱਚੋਂ ਪੈਦਾ ਹੋਇਆ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਬਾਹਰ ਜਾ ਰਹੇ ਨੇ, ਵੱਡੀਆਂ ਵੱਡੀਆਂ ਕੰਟਰੀ ਦੇ ਵਿੱਚ ਜਾ ਰਹੇ ਨੇ, ਉੱਥੇ ਇੱਕ ਨਵੀਂ ਪਨੀਰੀ ਸਾਡੀ ਪੰਜਾਬੀਆਂ ਦੀ ਪੈਦਾ ਹੋ ਰਹੀ ਹੈ। ਉਹ ਲੱਗਦਾ ਕਿ ਉੱਥੇ ਸਿੱਖੀ ਤੋਂ ਬਿਲਕੁਲ ਟੁੱਟ ਜਾਵੇਗੀ ਜੇਕਰ ਉਹਨਾਂ ਦਾ ਪੰਜਾਬ ਦੇ ਨਾਲ ਨਾਤਾ ਟੁੱਟ ਜਾਵੇਗਾ, ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਪੰਜਾਬ ਦੇ ਵਿੱਚ ਆ, darbar sahib ਸਾਡਾ ਪੰਜਾਬ ਦੇ ਵਿੱਚ ਹੈ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਰਹੰਦ ਦੀਆਂ ਨੀਹਾਂ ਪੰਜਾਬ ਦੇ ਵਿੱਚ ਹੈ। ਲੱਗਦਾ ਕਿ ਸਿਰਫ ਇਤਿਹਾਸ ਸੁਣਾਉਣ ਦੇ ਨਾਲ ਹੀ ਉਹਨਾਂ ਦੇ ਵਿੱਚ ਉਹ ਫੀਲਿੰਗਾਂ ਆ ਸਕਦੀਆਂ ਨੇ ਜਿਹੜੀਆਂ ਕਿ ਸਾਕਸ਼ਾਤ ਦੇਖਣ ਦੇ ਨਾਲ ਆਉਂਦੀ ਹੈ।
ਪਿਛੋਕੜ ਬਹੁਤ ਅਹਿਮੀਅਤ ਰੱਖਦਾ ਹੈ।
ਹੂੰ।
ਸਾਡੇ ਵੱਡਪੁਰਖੇ, ਸਾਡੀ ਜਨਮ ਭੂਮੀ, ਇਹ ਬਹੁਤ ਚੀਜ਼ਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ।
ਔਰ ਸਾਡੇ ਸਾਹਮਣੇ ਦਲੀਪ ਸਿੰਘ ਦਾ ਇਤਿਹਾਸ ਹੈ।
ਹੂੰ।
ਉਹਨੂੰ ਪੋਲੈਂਡ ਗੋਰਿਆਂ ਨੇ ਉੱਥੇ ਲੰਡਨ ਲਿਜਾ ਕੇ ਈਸਾਈ ਬਣਾਇਆ, ਸਿੱਖੀ ਤੋਂ ਤੋੜਿਆ।
ਹੂੰ। ਹੂੰ।
ਸਮਝ ਆਈ ਕਿ ਮੇਰਾ ਸਭ ਕੁਝ ਪੰਜਾਬ ਦੇ ਵਿੱਚ, ਜੋ ਤੁਸੀਂ ਕਹਿ ਰਹੇ ਹੋ ਕਿ ਸਾਡਾ ਜਿਹੜਾ ਸਰਬੱਤ ਦਾ ਭਲਾ ਨਾਅਰਾ ਸੀ, ਉਹ ਵੀ ਪੰਜਾਬ ਤੋਂ ਜਨਮਿਆ।
ਹੂੰ।
ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਸਰਬੱਤ ਦਾ ਭਲਾ ਮੰਗੋ, ਕੁਦਰਤ ਕੇ ਬੰਦੇ ਜਾਣੋ ਜੋਤ ਨਾ ਪੁੱਛੋ ਜਾਤੀ, ਜਾਤੀਵਾਦ ਤੋਂ ਮੁਕਤ ਹੋ ਕੇ ਕੁਦਰਤ ਕੇ ਬੰਦੇ, ਖਾਲਸਾ ਮੇਰੋ ਰੂਪ ਹੈ ਖਾਸ ਮਾਨਸ ਕੀ ਜਾਤ, ਸਭੈ ਏਕੇ ਪਹਿਚਾਨਬੋ।
ਹੂੰ। ਹੂੰ।
ਇਹ ਸਾਰਾ ਕੁਝ ਪੰਜਾਬ ਤੋਂ ਸ਼ੁਰੂ ਹੋਇਆ।
ਹੂੰ।
ਸਮਾਜਵਾਦ, ਲੋਕਤੰਤਰ, ਜਮਹੂਰੀਅਤ, ਇਹ ਗੁਰੂ ਨਾਨਕ ਸਾਹਿਬ ਦੇ ਘਰ ਚੋਂ ਵੱਡੇ ਰੂਪ ਵਿੱਚ ਪੈਦਾ ਹੋਈ, ਜਿਹਨੇ ਬੜਾ ਵੱਡਾ ਖਲਾ ਪੈਦਾ ਵੀ ਕੀਤਾ ਖਾਲਸੇ ਦੇ ਰੂਪ ਵਿੱਚ।
ਹੂੰ। ਹੂੰ।
ਨਥੂ ਰਾਮ ਵੀ ਸਾਹਿਬ ਸਿੰਘ ਬਣ ਗਏ, ਰੁਕਨਦੀਨ ਮੁਸਲਮਾਨ ਭਾਈ ਮਹਿਤਾਬ ਸਿੰਘ ਬਣ ਗਏ, ਰਾਮ ਜੀ ਦਾਸ ਵਰਗੇ ਭਗਤ ਪੂਰਨ ਸਿੰਘ ਬਣ ਗਏ।
ਹੂੰ।
ਉਹ ਇਹ ਕਾਰਨ ਸੀ ਕਿ ਇਹ ਜਮਹੂਰੀਅਤ ਹੈ, ਇਹ ਸਰਬੱਤ ਦਾ ਭਲਾ ਹੈ।
ਬਿਲਕੁਲ। ਹੂੰ।
ਇਸ ਗੱਲ ਦੀ ਸਮਝ ਜਦੋਂ ਦਲੀਪ ਨੂੰ ਵੀ ਆਉਂਦੀ ਹੈ, ਉਹ ਪਰਤਣਾ ਚਾਹੁੰਦਾ ਹੈ, ਪਰ ਉਹ ਪੰਜਾਬ ਨੂੰ ਤਰਸਦਾ ਰਿਹਾ ਤੇ ਜਿਹੜੀ ਮਾਂ ਸੀ ਔਲਾਦ ਨੂੰ ਤਰਸਦੀ ਰਹੀ।
ਹੂੰ। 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 ਅੱਜ ਵੀ ਕਈ ਨੌਜਵਾਨ ਜਿਹੜੇ ਪੰਜਾਬ ਛੱਡ ਕੇ ਜਾਂਦੇ ਆ।
ਅੱਜ ਵੀ ਜਿਹੜੇ ਨੌਜਵਾਨ ਦਲੀਪ ਨੂੰ ਤਾਂ ਉਜਾੜਨ ਵਾਸਤੇ ਗੋਰੇ ਲੈ ਗਏ ਸਨ, ਅੱਜ ਵਾਲੇ ਤੇ ਉੱਜੜਨ ਵਾਸਤੇ ਖੁਦ ਚਾਲੀ ਲੱਖ ਲਾ ਕੇ ਜਾ ਰਹੇ ਨੇ।
ਹੂੰ। ਹੂੰ। ਖੁਦ ਜਾ ਰਹੇ। ਹੂੰ।
ਇਹ ਵੀ ਇੱਕ ਦਿਨ ਐਸਾ ਆਊਗਾ, ਔਲਾਦ ਨੂੰ ਵੀ ਤਰਸਣਗੇ ਤੇ ਪੰਜਾਬ ਨੂੰ ਵੀ ਤਰਸਣਗੇ। ਇਹ ਸੱਚਾਈ ਹੈ ਔਰ ਕਈ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ ਤੇ ਕਈ ਸਾਹਮਣੇ ਵਾਪਰਨ ਵਾਲੀਆਂ ਨੇ।
ਹੂੰ। ਹੂੰ। ਹੂੰ।
ਇਹਨਾਂ ਨੂੰ ਅੱਖੋਂ ਪਰੋਖੇ ਕਿਤੇ ਨਹੀਂ ਕੀਤਾ ਜਾ ਸਕਦਾ। ਮੁਬਾਰਕਬਾਦ, ਤੁਸੀਂ ਜਾਓ, ਅਸੀਂ ਰੋਕਦੇ ਨਹੀਂ, ਪਰ ਇਹ ਵੀ ਨਾਲ ਬੇਨਤੀ ਕਰਾਂਗਾ ਕਿ ਚਾਰ ਚਾਰ ਨਿਆਣੇ ਜੰਮ ਜਾਓ, ਦੋ ਅਮਰੀਕਾ ਲੈ ਜਾਓ, ਦੋ ਪੰਜਾਬ ਨੂੰ ਦੇ ਜਾਓ, ਤਾਂ ਕਿ ਤੁਹਾਡੀ ਜੜ ਇੱਥੇ ਵੀ ਲੱਗੀ ਰਵੇ ਤੇ ਉੱਥੇ ਵੀ ਤੁਸੀਂ ਫਲ ਖਾ ਸਕੋ।
ਹੂੰ। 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 ਅੱਛਾ, ਤੁਸੀਂ ਕਾਰਨ ਕੀ ਮੰਨਦੇ ਹੋ ਵਿਦੇਸ਼ਾਂ ਵਿੱਚ ਜਾਣ ਦਾ? ਕਿ ਇੱਥੇ ਰੁਜ਼ਗਾਰ ਨਹੀਂ ਮਿਲ ਰਿਹਾ ਜਾਂ ਦੇਖੋ ਦੇਖੀ ਨੌਜਵਾਨ ਜਾ ਰਿਹਾ? ਕਿਉਂਕਿ ਵੱਡਾ ਕਾਰਨ ਹੈ ਬਾਹਰ ਜਾਣ ਦਾ। ਜੇ ਉਹ ਬਾਹਰ ਜਾਊਗਾ, ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਉਹ ਕਿਤੇ ਨਾ ਕਿਤੇ ਸਿੱਖੀ ਤੋਂ ਜ਼ਰੂਰ ਟੁੱਟੂਗਾ। ਜਦੋਂ ਤੱਕ ਜੜ੍ਹਾਂ ਮਜ਼ਬੂਤ ਨਹੀਂ ਹੁੰਦੀਆਂ, ਉਹ ਤਣੇ ਫਿਰ ਮੈਨੂੰ ਨਹੀਂ ਲੱਗਦਾ ਹੈਗਾ ਹਰੇ ਰਹਿ ਸਕਣਗੇ।
ਬਹੁ ਗਿਣਤੀ ਅੱਜ ਜਿਹੜੀ ਬਾਹਰ ਜਾ ਰਹੀ ਹੈ, ਨਾ ਤਾਂ ਮਜਬੂਰੀ ਵਸ ਜਾ ਰਹੀ ਹੈ, ਬਹੁਤੇ ਸ਼ੌਂਕ ਨਾਲ ਜਾ ਰਹੇ ਨੇ, ਨੱਬੇ ਫੀਸਦੀ ਜ਼ਮੀਨਾਂ ਵੇਚ ਕੇ ਜਾ ਰਹੇ ਨੇ, ਘਰ ਵੇਚ ਕੇ ਜਾ ਰਹੇ ਆ।
ਹੂੰ। ਹੂੰ। ਹੂੰ।
ਇੱਕ ਦਿੱਲੀ ਦੇ ਕਾਕੇ ਆ, ਉਹ ਚਾਰ ਕੁ ਲੱਖ ਲਾ ਕੇ ਪੰਜਾਬ 'ਚ ਮੰਤਰੀ ਬਣ ਰਹੇ ਆ।
ਹੂੰ।
ਇੱਕ ਪੰਜਾਬ ਦੇ ਕਾਕੇ ਨੇ ਚਾਲੀ ਲੱਖ ਲਾ ਕੇ ਅਮਰੀਕਾ ਲੇਬਰ ਕਰਨ ਜਾ ਰਹੇ ਆ।
ਬਿਲਕੁਲ।
ਲੇਬਰ ਮਾੜੀ ਨਹੀਂ, ਪਰ ਗੁਲਾਮੀ ਵਸ ਦੇਸ਼ ਨਿਕਾਲਾ ਆਪੇ ਹੀ ਲੈ ਲੈਣਾ, ਇਹ ਮਾੜੀ ਗੱਲ ਹੈ।
ਹੂੰ। ਹੂੰ।
ਤੇ ਹੁਣ ਬਹੁ ਗਿਣਤੀ ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਉਹ ਵੇਖੋ ਵੇਖੀ ਆਪੋ ਧਾਪੀ, ਹਰ ਬੰਦੇ ਦਾ ਜ਼ੋਰ ਲੱਗਿਆ ਹੋਇਆ ਕਿ ਉਹਨਾਂ ਨੂੰ ਧੱਕ ਧੱਕ ਕੇ ਜਹਾਜ਼ਾਂ ਦੇ ਉੱਤੇ ਚੜ੍ਹਾ ਦਿਓ।
ਹੂੰ। ਹੂੰ।
ਤੇ ਕਦੇ ਸਮਾਂ ਸੀ ਮੁਸਲਮਾਨ ਹੋ ਜਾਓ, ਤੁਹਾਨੂੰ ਅਸੀਂ ਰਾਜੇ ਮਹਾਰਾਜੇ ਰਾਜ ਦਿਆਂਗੇ, ਹੂਰਾਂ ਦਿਆਂਗੇ, ਤਖਤੇ ਤਾਜ ਦਿਆਂਗੇ, ਤੇ ਸਾਹਿਬਜ਼ਾਦਿਆਂ ਨੇ ਉੱਥੇ ਲੱਤ ਮਾਰ ਦਿੱਤੀ, ਧਰਮ ਚਾਹੀਦਾ।
ਹੂੰ। ਹੂੰ।
ਤੇ ਜੇ ਅੱਜ ਇੰਨੀ ਗੱਲ ਕਹਿ ਦਿਓ ਤੁਹਾਨੂੰ ਵੀਜ਼ਾ ਦਿਆਂਗੇ, ਇਹ ਰਾਤੋਂ ਰਾਤ ਸਿਰ ਮਨਾ ਕੇ ਪਹੁੰਚ ਜਾਂਦੇ।
ਬਿਲਕੁਲ ਬਿਲਕੁਲ।
ਰਾਤੋਂ ਰਾਤ ਭੈਣ ਭਰਾ ਵਿਆਹ ਕਰਾ ਕੇ ਭੱਜ ਜਾਂਦੇ ਆ ਵੀ ਅਮਰੀਕਾ ਜਾਣਾ ਹੈ, ਪਹੁੰਚੋ ਜਿੱਦਾਂ ਪਹੁੰਚਿਆ ਜਾਂਦਾ।
ਹੂੰ। ਹੂੰ। ਹੂੰ।
ਇਸ ਤਰ੍ਹਾਂ ਦੇ ਕੇਸ ਜਿਹੜੇ ਨੇ ਉੱਥੋਂ ਸਾਬਤ ਕਰਦੇ ਨੇ ਕਿ ਅਸੀਂ ਕਿੱਥੇ ਆ ਕੇ ਖੜ੍ਹ ਗਏ।
ਹੂੰ।
ਜਿਹੜੇ ਅਬਦਾਲੀਆਂ ਤੋਂ ਬਹੂ ਬੇਟੀਆਂ ਦੂਜਿਆਂ ਦੀਆਂ ਲਿਆ ਕੇ ਛਡਾ ਕੇ ਦਿੰਦੇ ਸਨ, ਅੱਜ ਉਹ ਏਜੰਟਾਂ ਦੇ ਰਾਹੀਂ ਕਿੱਥੇ ਕਿੱਥੇ ਧੱਕੇ ਖਾ ਰਹੀਆਂ ਤੇ ਕਿੱਥੇ ਕਿੱਥੇ ਉਹ ਬੱਚੇ ਰੁਲ ਗਏ।
ਹੂੰ।
ਆਪਣੇ ਉਹਦੀਆਂ ਖਬਰਾਂ ਸਾਹਮਣੇ ਮੇਰੇ ਤੋਂ ਵੱਧ ਤੁਸੀਂ ਪੜ੍ਹਦੇ ਸੁਣਦੇ ਹੋ ਕਿੰਨੀਆਂ ਘਟਨਾਵਾਂ ਨੇ।
ਬਿਲਕੁਲ। ਹੂੰ।
ਇਸ ਲਈ ਇੱਥੇ ਮਜਬੂਰੀ ਘੱਟ ਹੈ, ਵੇਖਾ ਵੇਖੀ ਆਪੋ ਧਾਪੀ ਜ਼ਿਆਦਾ ਹੈ।
ਹੂੰ।
ਇੱਥੇ ਉਹੀ ਰਹਿ ਰਹੇ ਨੇ ਜਿਨ੍ਹਾਂ ਕੋ ਨਾ ਤੇ ਪੈਸੇ ਲਾ ਕੇ ਜਾਣ ਜੋਗੇ ਪੈਸੇ ਨੇ, ਨਾ ਵੇਚਣ ਜੋਗਾ ਘਰ ਹੈ, ਤੇ ਜਾਂ ਉਹ ਸਾਡੇ ਵਰਗੇ ਉਹ ਸ਼ਦਾਈ ਹੋਣਗੇ ਜਿਨ੍ਹਾਂ ਕੋ ਵੀਜ਼ੇ ਵੀ ਹੈਗੇ ਆ, ਪੈਸੇ ਵੀ ਹੈਗੇ ਆ, ਨੌਕਰੀਆਂ ਛੱਡ ਕੇ ਫਿਰ ਉਹ ਪੰਜਾਬ ਲਈ ਲੜਨਾ ਚਾਹੁੰਦੇ ਨੇ।
ਹੂੰ। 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 ਹੂੰ।
ਉਹ ਰਹਿ ਜਾਣਗੇ ਇੱਥੇ, ਜਾਂ ਸ਼ਹੀਦ ਹੋ ਜਾਓ, ਮਰੋ ਪੰਜਾਬ ਲਈ, ਪੰਥ ਲਈ, ਤੇ ਜਾਂ ਫਿਰ ਜੂਝੋ ਮੈਦਾਨੇ ਜੰਗ ਦੇ ਵਿੱਚ।
ਹੂੰ।
ਇੱਥੇ ਉਹੀ ਤੁਹਾਨੂੰ ਦੱਸਣਗੇ, ਜਾਂ ਦੂਸਰੀ ਮਜਬੂਰ ਸ਼੍ਰੇਣੀ ਆ ਵੀ ਜਿਹੜੇ ਜਾ ਨਹੀਂ ਸਕਦੇ।
ਬਿਲਕੁਲ।
ਬਾਕੀ ਤੇ ਸਭ ਖੰਭ ਲਾਈ ਬੈਠੇ ਨੇ, ਜਿਹਦਾ ਜਿੱਥੇ ਦਾਅ ਲੱਗ ਰਿਹਾ ਉਹ ਰਾਤੋਂ ਰਾਤ ਪਹੁੰਚ ਰਿਹਾ ਹੈ।
ਹੂੰ।
ਪਤਾ ਵੀ ਹੈ ਉੱਥੇ ਕਿਸੇ ਨੂੰ ਨੌਕਰੀ ਨਹੀਂ ਮਿਲ ਰਹੀ, ਕਿਸੇ ਦੀ ਜਾਨ ਜਾ ਰਹੀ, ਕਿਸੇ ਦੀ ਇੱਜ਼ਤ ਜਾ ਰਹੀ, ਕਿਸੇ ਦੇ ਪੈਸੇ ਏਜੰਟ ਖਾ ਗਏ ਨੇ। ਏਜੰਟਾਂ ਦੀ ਵੀ ਚਾਂਦੀ ਬਣ ਗਈ, ਸਰਕਾਰਾਂ ਦੀ, ਲੀਡਰਾਂ ਦੀ ਵੀ ਬਣ ਗਈ, ਜਿਨ੍ਹਾਂ ਨੇ ਮਿਲੀ ਭੁਗਤ ਨਾਲੇ ਮਾਹੌਲ ਬਣਾ ਲਿਆ ਜਾਂ ਬਣ ਗਿਆ।
ਹੂੰ। ਹੂੰ।
ਪਰ ਇੱਥੇ ਜ਼ਿਆਦਾਤਰ ਫਿਰ ਉਹੀ ਹੈ ਕਿ ਵੇਖਾ ਵੇਖੀ ਜ਼ਿਆਦਾ ਹੈ, ਮਜਬੂਰੀਆਂ ਘੱਟ ਨੇ।
ਹੂੰ। ਬਿਲਕੁਲ।